ਜੀ ਬਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ vlog ਦੇ ਵਿੱਚ। ਤੇ ਬੱਚਿਆਂ ਨੂੰ ਬਿਠਾਉਂਦੇ ਆ ਛਤਰੀ ਤੇ, kabootar ਬੰਨ੍ਹਤੇ ਆਪਾਂ ਨੇ ਛਤਰੀ ਤੇ, ਠੀਕ ਹੈ ਜੀ। ਤੇ ਬੱਚੇ ਬਿਠਾਉਂਦੇ ਆ, ਅੱਜ ਉਡਾਵਾਂਗੇ ਬੱਚੇ ਨਵੇਂ, ਜਿਵੇਂ ਕਿ ਇਹ ਹੋ ਗਿਆ ਕਾਂਤੇ ਕੁੰਤੇ ਜੀ, ਇਹ ਥੋੜਾ ਜਿਹਾ ਉੜਨ ਲੱਗ ਗਏ, ਅੱਜ ਪਹਿਲੀ ਵਾਰ ਉਡਾਵਾਂਗੇ, ਉਡਾਰੀਆਂ ਜੀਆਂ ਮਾਰਦੇ ਆ। ਲਓ ਜੀ, ਸਾਰੇ ਬਿਠਾ ਦੇਣੇ ਆਪਾਂ ਨੇ ਛਤਰੀ ਤੇ। ਆ ਦੇਖੋ, ਘੇਰੇ ਪਾ ਪਾ ਕੇ ਬੈਠਣ ਲੱਗ ਗਏ। ਲਓ ਜੀ, ਲਓ ਜੀ ਮਿੱਤਰੋ, ਸਾਰੇ ਬੱਚੇ ਬੈਠ ਗਏ ਆ ਤੇ ਹੁਣ ਚੱਲਦੇ ਆ ਉੱਪਰ। ਉੱਪਰ ਵਾਲੇ ਬੱਚਿਆਂ ਨੂੰ ਪਾਉਂਦੇ ਆ ਡੋਲੀਆਂ 'ਚ। ਇਹ ਬੈਠ ਗਏ ਆ, ਛਤਰੀ ਉੱਚੀ ਕਰ ਦਾਂਗੇ ਤੇ ਇੱਧਰ ਛਤਰੀ ਖੜੀ ਕਰਤੀ ਹੈ। ਬਸ ਹੁਣ ਚੱਲਦੇ ਆ ਜੀ ਉੱਪਰ। ਕਰੋ ਬੱਚੇ ਚੈੱਕ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੇ। ਧੁੱਪ ਸੇਕਣ ਦੋ ਹਲੇ, ਫਿਰ ਇਹਨਾਂ ਨੂੰ ਛੇੜਾਂਗੇ ਇਦਾਂ। ਆ ਦੇਖੋ, ਬਸ ਇਦਾਂ ਬਹਿਣ ਲੱਗ ਗਏ ਇਹ, ਫਿਰ ਛੇੜਿਆ ਕਰਾਂਗੇ। ਆ ਦੇਖੋ, ਉੜ ਉੜ ਕੇ ਲੱਗ ਗਏ ਆ ਜਾਣ। ਅੱਜ ਉਡਾਵਾਂਗੇ ਇਹਨਾਂ ਨੂੰ ਸਾਰਿਆਂ ਨੂੰ, ਦੇਖਦੇ ਆ ਕਿਹੜੇ ਕਿਹੜੇ ਉੱਡਦੇ ਆ। ਤੇ ਹੁਣ ਚੱਲਦੇ ਆ ਜੀ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਖੋਲੀਏ ਬਾਹਰ, ਦੇਖੀਏ ਕੀ ਗੱਲਬਾਤ ਹੈ। ਤੇ ਇਹਨਾਂ ਦਾ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੇ ਜੀ। ਲੋ ਬਈ ਮਿੱਤਰੋ, ਹੁਣ ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਖੋਲਦੇ ਆ ਇਹਨਾਂ ਦੇ ਜੰਦੇ। ਤੇ ਡੋਲੀ ਪਈ ਹੈ, ਪਾਣੀ ਡੋਲਦੀ ਹੈ ਪਹਿਲਾਂ, ਕਿਤੇ ਠੰਡਾ ਪਾਣੀ ਪੀ ਜਵੇ kabootar, ਐਵੇਂ ਬਿਮਾਰ ਹੋ ਜੂਗੇ। ਤੇ ਡਰਿੰਕਰ ਵੀ ਅੱਜ ਸਾਬਣ ਨਾਲ ਧੋਂਦੇ ਆ ਇਹਨਾਂ ਦੇ ਅੰਦਰ, ਥੋੜਾ ਜਿਹਾ ਨਾ ਚਿਕਨਾਈ ਜੀ ਹੋਈ ਪਈ ਹੈ, ਮਤਲਬ ਜਿਵੇਂ ਕਿ ਹੋਰੇ ਤਰ੍ਹਾਂ ਦਾ ਹੋਇਆ ਪਿਆ ਹੈ ਅੰਦਰ ਤੋਂ, ਹਰਿਆਈ ਹਰਿਆਈ ਜੀ, ਹਰੇਵਾਈ ਹਰੇਵਾਈ ਜੀ। ਤੇ ਇੱਧਰ ਕਰੋ kabootar ਚੈੱਕ ਆਪਣੇ, ਓਕੇ ਰਿਪੋਰਟ ਹੈ ਸਾਰੇ। ਬਸ ਹੁਣ ਖੋਲਦੇ ਆ। ਤੇ ਲੈ ਲੀਆਂ ਬਾਬੇ ਖੁੱਡਿਆਂ ਦੀਆਂ ਚਾਬੀਆਂ ਤੇ ਜਿੰਦੇ ਖੋਲ ਦਈਏ ਪਹਿਲਾਂ, ਸਭ ਤੋਂ ਪਹਿਲਾਂ। ਲਓ ਜੀ, ਇੱਕ ਜਿੰਦਾ ਖੁੱਲ ਗਿਆ ਏ, ਖੋਲਦੇ ਆ ਤੇ ਦੇਖੋ ਜੀ ਅੰਦਰ ਸਾਰੇ kabootar ਆਪਣੇ ਤਕਰੀਬਨ ਫਿੱਟ ਹੈ ਪੂਰੇ। ਅੱਜ ਇਹਨਾਂ ਨੂੰ ਪਾਣੀ ਨਹੀਂ ਪਿਲਾਵਾਂਗੇ, ਪਾਣੀ ਬਸ ਦਾਣਿਆਂ ਤੋਂ ਬਾਅਦ ਹੀ ਪਿਲਾਵਾਂਗੇ, ਜਦੋਂ ਵੀ ਪਿਲਾਵਾਂਗੇ। ਇੰਨੇ ਇਹਨਾਂ ਨੂੰ ਖੋਲ ਦਿੰਦੇ ਆ, ਬੈਠੇ ਰਹੂਗੇ। ਤੇ ਆਪਾਂ 2.5 ਬਾਈ 2.5 ਦੀਆਂ ਛਤਰੀਆਂ ਲੈ ਕੇ ਆਣੀਆਂ ਦੀਆਂ, ਬੰਦਾ ਫੋਨ ਨਹੀਂ ਚੱਕ ਰਿਹਾ, ਤੇ ਲਿਆਵਾਂਗੇ ਇੱਕ ਅੱਧੇ ਦਿਨ ਤੱਕ, ਬਣਨੀਆਂ ਦਈਆਂ ਵੀਆਂ ਏ। ਤੇ ਲਓ ਜੀ, ਕਰੋ ਚੈੱਕ kabootar ਸਾਰੇ, ਟੋਟਲ। ਤੇ ਹੁਣ ਖੋਲਦੇ ਆ ਬਾਬੇ ਦੂਸਰੇ ਖੁੱਡੇ ਦਾ ਜਿੰਦਾ, ਇਹਨੂੰ ਲਾ ਦਿੰਦੇ ਐਵੇਂ ਖੁੱਲਾ ਰਹਿਣ ਦਿੰਦੇ ਆ, ਜਿਹੜੇ ਪਰ ਜੇ ਹੋਣਗੇ ਉਹ ਨਿਕਲ ਜੂਗੇ। ਇੱਧਰ ਆਪਾਂ ਨੇ ਸਾਹਮਣੋਂ ਤੋਂ ਹਵਾ ਪੈਂਦੀ ਸੀ, ਤਾਕੀ ਢਕਣ ਲੱਗ ਗਏ ਆਪਾਂ। ਬਸ ਹੁਣ ਇਹ ਖੋਲਦੀ ਹੈ ਖੁੱਡਾ ਬਸ, ਤੇ ਇਹਨਾਂ ਨੂੰ ਕੱਢਦੇ ਆ ਬਾਹਰ। ਲਓ ਜੀ, ਜਿੰਦਾ ਗਿਆ ਖੁੱਲ। ਲਓ ਜੀ, ਜਿੰਦਾ ਫਸਾ ਦਿੰਦੇ ਆ ਇੱਥੇ। ਕਿੱਥੇ ਗਿਆ ਕੁੰਡਾ? ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ, ਇਹ ਆਪਣੇ ਸਾਰੇ kabootar ਆ। ਇੱਕ ਇਹ ਨਵਾਂ kabootar, ਇਹ ਲੰਡਾ ਜਿਹਾ ਡੱਬਾ, ਇਹ ਤੁਹਾਨੂੰ ਦੱਸਦੇ ਆ ਕਿਹੜਾ kabootar ਹੈ। ਇਹ ਹੁਣ ਹੋ ਗਿਆ 10 ਸਾਫ। ਇਹ ਕਿਸੇ ਨੇ pind 'ਚ ਫੜਿਆ ਵਾ ਤਾ, ਆਪਣੇ ਮਾਰਚ 'ਚ ਬੱਚਾ ਨਿਕਲਿਆ ਸੀ। ਇਹ pind 'ਚ ਫੜਿਆ ਵਾ, ਇਹ ਹੁਣ ਮਿਲਿਆ ਏ ਆਪਾਂ ਨੂੰ ਕੱਲ ਪਰਸੋਂ। ਤੇ ਇਹ ਉਹ ਬੱਚਾ ਏ, ਕੱਲ ਪਰਸੋਂ ਮਿਲਿਆ ਏ ਤੇ ਆਪਣਾ ਮਿਲ ਗਿਆ। ਇਹ ਹੈਗਾ ਏ ਜਿਹੜੇ ਆਪਣੇ ਪੁਰਾਣੇ vlog ਦੇਖਦੇ ਆ, ਰੈਂਬੋ ਦਾ ਭਾਈ, ਜਿਹੜਾ ਆਪਣਾ ਸੁਰਖਾ ਡੱਬਾ ਸੀ, ਉਹਦਾ ਭਰਾ ਏ, ਜਿਹੜਾ ਹੱਥ ਤੇ ਲਾਇਆ ਤਾ ਉਹਦਾ ਭਰਾ ਏ ਇਹ। ਲਓ ਜੀ, ਕਰੋ ਚੈੱਕ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਜੀ ਬਾਬਿਓ, ਡੋਲੀ ਕਰ ਲਈ ਹੈ ਖੁੱਡਿਆਂ ਦੇ ਕੋਲ, ਤੇ ਹੁਣ ਪਾਉਂਦੇ ਆ ਬੱਚੇ ਫੜ ਕੇ, ਸਾਰੇ ਹੀ ਬੱਚੇ ਪਾ ਦਾਂਗੇ ਜਿੰਨੇ ਵੀ ਹੈਗੇ ਆ ਛੱਡਣੇ ਵਾਲੇ ਬਾਜੀ 2025 ਦੀ ਬਾਜੀਆਂ। ਡੋਲੀ ਚ ਪਾ ਦਾਂਗੇ, ਧੁੱਪ ਲੱਗ ਲੂਗੀ ਤੇ ਵਧੀਆ ਐਨ। ਤੇ ਬਾਕੀ ਓਕੇ ਹੈ, ਪਾ ਦਈਏ ਬੱਚੇ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲੋ ਜੀ, ਕਬੂਤਰੀਆਂ ਵਾਲੇ ਪਾਸੇ ਦੇ ਬੱਚੇ ਪਾ ਲਏ ਆ ਸਾਰੇ ਜਿਹੜੇ 2025 ਦੀ ਬਾਜ਼ੀਆਂ 'ਚ ਛੱਡਣੇ ਆ। ਤੇ ਕਰੋ ਚੈੱਕ। ਤੇ ਹੁਣ ਇੱਧਰ ਤੋਂ ਪਾ ਲਈਏ ਕਬੂਤਰਾਂ ਵਾਲੇ ਪਾਸੇ ਤੋਂ, ਇਹ ਨੀਚੇ ਵਾਲੇ ਖਾਨੇ 'ਚ ਪਾ ਦਾਂਗੇ ਇਹਦੇ 'ਚ। ਤੇ ਖੋਲਦੇ ਆ ਜੀ ਤਾਕੀ। ਤੇ ਲੋ ਜੀ, ਇਹ ਬੈਠੇ ਆ ਸਾਰੇ। ਇਹਦਾ ਡੱਬਾ ਰੋਕ ਕੇ ਲੈਣਾ ਆਪਾਂ ਨੇ, ਬੱਚਿਆਂ ਨੂੰ ਲਾ ਲਾਂਗੇ ਇਹੀ, ਕਿਉਂਕਿ ਇਹਨੇ ਉੜਨਾ ਤਾਂ ਹੈ ਨਹੀਂ। ਮੁੜ ਕੇ ਬੰਦੇ ਨੇ ਉਡਾਇਆ ਵੀ ਨਹੀਂ ਜਿਹਨੇ ਫੜਿਆ ਤਾਂ, ਪਤਾ ਨਹੀਂ ਲੱਗਿਆ ਕਿਹਦੇ ਕੋਲ ਤਾਂ ਵੈਸੇ। ਚਲੋ ਕੋਈ ਨਹੀਂ, ਰੱਬ ਭਲਾ ਕਰੇ। ਬਸ ਇੱਧਰ ਤੋਂ ਵੀ ਬੱਚੇ ਪਾ ਦਈਏ ਬਸ ਡੋਲੀਆਂ 'ਚ, ਧੁੱਪ ਲੱਗ ਲੂਗੀ, ਫਿਰ ਇਹਨਾਂ ਨੂੰ ਕੱਢ ਦਾਂਗੇ ਬਾਹਰ ਇੱਕ ਇੱਕ ਕਰਕੇ। ਪਹਿਲਾਂ ਕਬੂਤਰੀਆਂ ਨੂੰ ਕੱਢ ਦਾਂਗੇ, ਧੁੱਪ ਲੱਗ ਲੂਗੀ ਉਹਨਾਂ ਨੂੰ, ਉਹਨਾਂ ਨੂੰ ਅੰਦਰ ਕਰਕੇ ਫਿਰ ਕਬੂਤਰਾਂ ਨੂੰ ਕੱਢ ਦਾਂਗੇ। ਲੋ ਬਾਈ ਮਿੱਤਰੋ, ਕਬੂਤਰੀਆਂ ਦਾ ਖੋਲਤੇ ਦਰਵਾਜ਼ਾ ਤੇ ਨੈਟ ਨੂੰ ਕਰ ਦਿੰਦੇ ਇਦਾਂ ਬੰਦ। ਤੇ ਕਬੂਤਰਾਂ ਵਾਲੀ ਸਾਈਡ ਤੇ ਹੀ ਪਾਤੇ ਆ ਬੱਚੇ ਸਾਰੇ, ਕਰੋ ਚੈੱਕ।
ਇਹ ਸਾਰੇ ਐ, ਚੀਨਾ ਚੂਨਾ ਸਭ ਪਾ ਤੇ ਧੁੱਪ ਲੱਗਣੇ ਨੂੰ। ਧੁੱਪ ਹਲੇ ਵਧੀਆ ਆਉਂਦੀ ਹੈ, ਫਿਰ ਬਾਅਦ ਚ ਜੇ ਧੁੱਪਾਂ ਬੰਦ ਹੋ ਗਈਆਂ ਫਿਰ ਦਿੱਕਤ ਹੋਊਗੀ। ਤੇ ਪਾ ਤੇ ਜੀ ਸਾਰੇ, ਇਹਨਾਂ ਨੂੰ ਲੱਗਣ ਦੋ ਧੁੱਪ, ਕੁੰਡੀਆਂ ਲਾਤੀਆਂ। ਤੇ ਇੱਧਰ kabootar ਹੈ, ਡੋਲੀ ਥੋੜਾ ਜਿਹਾ ਇੱਧਰ ਕਰ ਦਿੰਦੇ ਆ, ਧੁੱਪ ਲੱਗੀ ਜਾਊਗੀ, ਘੁਮਾ ਦਿੰਦੇ ਆ ਇੱਦਾਂ। ਤੇ ਹੁਣ ਕਬੂਤਰੀਆਂ ਕੱਢ ਦਿੰਦੇ ਆ ਸਾਰੀਆਂ ਬਾਹਰ, ਇਹਨਾਂ ਨੂੰ ਵੀ ਧੁੱਪ ਲੱਗ ਲੂਗੀ। ਲੋ ਜੀ, ਸਾਰੇ ਚਲੇ ਗਈਆਂ ਹੌਲੀ ਹੌਲੀ। ਇਹ ਮਾਂ ਉਹਨਾਂ ਦੀ ਡੱਬਿਆਂ ਦੀ। ਤੇ ਠੀਕ ਹੈ ਜੀ, ਕਬੂਤਰੀਆਂ ਲੱਗਣ ਦੋ ਧੁੱਪ, ਬਾਅਦ ਚ kabootar ਕੱਢ ਦਾਂਗੇ। ਹੁਣ ਛੇੜਦੇ ਆ ਜਾ ਕੇ ਨੀਚੇ ਬੱਚੇ, ਬੱਚਿਆਂ ਨੂੰ ਗਜਾਉਂਦੇ ਆ। ਲੋ ਬਾਈ ਮਿੱਤਰੋ, ਇੱਕ ਬੱਚਾ ਤਾਂ ਉੱਡ ਗਿਆ ਆਪਣਾ ਕਾਂਤਾ, ਇਹ ਆਉਂਦਾ। ਲੋ ਜੀ, ਇਹਦੀ ਲੈਂਡਿੰਗ ਚੈੱਕ ਕਰੋ। ਲੋ ਜੀ, ਛੇੜਦੇ ਆ ਹੁਣ ਬੱਚਿਆਂ ਨੂੰ। ਲੋ, ਉਡਾ ਤੇ ਜੀ ਸਾਰੇ ਬੱਚੇ। ਆਹ ਦੇਖੋ। ਲੋ ਬਈ ਮਿੱਤਰੋ, ਬੈਠ ਗਏ ਆ ਬੱਚੇ ਸਾਰੇ। ਇੱਕ ਵਾਰ ਦੇਖ ਲਈਏ ਉੱਪਰ ਚੜ੍ਹ ਕੇ ਵੀ ਸਾਰੇ ਪੂਰੇ ਐ। ਲੋ ਜੀ, ਇੱਕ ਇਹ ਆ ਗਿਆ ਚਾਪ ਤੇ ਇੱਕ ਇਹਦੇ ਤੇ ਬੈਠਾ ਏ, ਇਹਨੂੰ ਵੀ ਉਡਾ ਦਿੰਦੇ ਆ। ਇਹ ਬੈਠਾ। ਲੋ ਜੀ, ਓਕੇ ਰਿਪੋਰਟ ਹੋ ਗਈ, ਸਾਰੇ ਬੱਚੇ ਆ ਗਏ। ਬਾਈ ਇੱਦਾਂ ਛੇੜ ਛੇੜ ਕੇ ਥੋੜਾ ਜਿਹਾ ਗਜਾ ਲਾਂਗੇ ਸਾਰਿਆਂ ਨੂੰ। ਓਕੇ ਬਾਬਿਓ। ਮਿੱਤਰੋ, ਬੱਚੇ ਉਡਾਤੇ ਐ, ਡੰਡੇ ਨਾਲ ਉਡਾਏ ਐ, ਇਹਦੇ ਨਾਲ ਛੇੜਦੇ ਸੀ। ਛੋਟੇ ਬੈਠ ਗਏ, ਜਿਹੜੇ ਬੜੇ ਤੇ ਉਹ ਉੜ ਗਏ। ਦੋ ਇਹ ਫਿਰਦੇ ਤੇ ਦੋ ਇਹ, ਚਾਰ ਬੱਚੇ ਅੱਜ ਆਪਣੇ ਉੜ ਕੇ ਆ ਜੂਗੇ। ਪਹਿਲੀ ਉਡਾਈ ਉੜੇ ਐ ਨਵੇਂ ਬੱਚੇ ਚਾਰ, ਤੇ ਬਾਕੀ ਇਹ ਬੈਠੇ ਐ, ਇਹਨਾਂ ਨੂੰ ਵੀ ਛੇੜਿਆ ਤਾਂ ਆ ਜੂਗੇ ਇਹ। ਤੇ ਹੁਣ ਛੇੜਾ ਕਰਾਂਗੇ, ਰੋਜ਼ ਉਡਾਇਆ ਕਰਾਂਗੇ। ਲਓ ਜੀ, ਅੱਜ ਇਹ ਉੜ ਕੇ ਆਉਂਗੇ ਅੱਜ ਪਹਿਲੀ ਵਾਰ। ਲਓ ਜੀ, ਇਹ ਉੜਦੇ ਐ ਜੀ। ਲਓ ਬਈ ਮਿੱਤਰੋ, ਆ ਗਏ ਆ ਬੱਚੇ ਸਾਰੇ ਤੇ ਇੱਕ ਉਹ ਬੈਠ ਗਿਆ ਜਾ ਕੇ ਚਾਪ ਜਿਹਾ, ਆ ਜਾਊਗਾ, ਚਲੋ ਕੋਈ ਨਹੀਂ। ਬਾਕੀ ਸਾਰੇ ਬੱਚੇ ਆ ਗਏ ਸਿੱਧੇ ਤੇ ਇੱਕ ਇਹ ਬੈਠ ਗਿਆ ਜਿਹੜਾ 2 ਦਿਨ ਬਾਹਰ ਰਹਿ ਕੇ ਆਇਆ ਤਾ। ਇਹਨੂੰ ਉਰੇ ਤੇ ਉਡਾਉਂਦੇ ਆ ਜਾ ਕੇ ਛਤਰੀ ਤੇ, ਆ ਜਾਊਗਾ ਫਿਰ। ਤਿੜਕ ਗਿਆ ਵੈਸੇ ਹੀ, ਬਹਿੰਦਾ ਬਹਿੰਦਾ ਉੱਥੇ ਬੈਠ ਗਿਆ। ਚਲੋ ਕੋਈ ਨਹੀਂ, ਹੋ ਜੂਗੇ ਸਿੱਧੇ। ਇੱਕ ਇਹ ਬੈਠ ਗਿਆ।
ਜੀ। ਲੋ ਬਾਈ ਮਿੱਤਰੋ, kabootar ਖੋਲੇ ਹੋਏ ਸੀ ਬਾਹਰ, ਇਹ ਬੈਠੇ ਆ ਤੇ ਹੁਣ ਇਹਨਾਂ ਨੂੰ ਕਰਦੇ ਆ ਅੰਦਰ। ਇਹ ਬੱਚਾ ਵੀ ਖੁੱਲਾ ਤਾ, ਹੁਣ ਤਾਂ ਵੇ 10 ਸਾਫ ਹੋ ਗਿਆ। ਤੇ ਕਬੂਤਰੀਆਂ ਬੰਦ ਕਰਤੀਆਂ ਸੀ, ਇਹ ਨੀਚੇ ਵੜੀ ਹੋਈ ਸੀ ਡੋਲੀ ਦੇ, ਤਾਂ ਕਰਕੇ ਪਤਾ ਨਹੀਂ ਲੱਗਿਆ। ਇਹਨੂੰ ਵੀ ਬੰਦ ਕਰ ਦਿੰਦੇ ਆ ਉੱਧਰ ਦੂਸਰੀ ਸਾਈਡ। ਛੱਡਦੇ ਆ ਜੀ ਹੁਣ ਆਹ ਡੋਲੀ ਵਾਲੇ, ਕਬੂਤਰੀਆਂ ਦੀ ਸਾਈਡ ਵਾਲੇ ਬੱਚੇ। ਜਾਣ ਦੋ ਜੀ ਇਹਨੂੰ ਤਾਂ। ਬਸ ਇਹਨਾਂ ਨੂੰ ਥੋੜੀ ਦੇਰ ਤੱਕ ਪਾਣੀ ਰੱਖ ਦਾਂਗੇ। ਅੱਜ ਬਣਾਵਾਂਗੇ ਗਰਮ ਪਾਣੀ, ਬਣਾ ਕੇ ਇਹਨਾਂ ਨੂੰ ਪਿਲਾਵਾਂਗੇ ਅੱਜ। ਲੋ ਜੀ, ਉੱਧਰ ਤੇ ਛੱਡ ਦਿੰਦੇ ਆ ਹੁਣ ਉੱਧਰ ਵਾਲੇ। ਲੋ, ਡੋਲੀ ਹੋ ਗਈ ਹੈ ਖਾਲੀ। ਬਸ ਹੁਣ ਛਤਰੀਆਂ ਤੇ ਰਹਿ ਗਏ, ਛਤਰੀਆਂ ਵਾਲੇ ਵੀ ਬੰਦ ਕਰਕੇ kabootar ਸਾਰੇ, ਫਿਰ ਇਹਨਾਂ ਨੂੰ ਪਾਣੀ ਰੱਖਾਂਗੇ, ਦਾਣੇ ਦੂਣੇ ਪਾਵਾਂਗੇ। ਪਹਿਲਾਂ ਦਾਣੇ ਹੀ ਰੱਖਾਂਗੇ ਅੱਜ, ਪਾਣੀ ਫਿਰ ਰੱਜ ਕੇ ਗਰਮ ਪਾਣੀ ਪੀ ਲੂੰਗੇ। ਲੋ ਬਈ ਮਿੱਤਰੋ, ਕਰਤੇ ਸਾਰੇ kabootar ਬੰਦ, ਓਕੇ ਹੈ ਕੰਮ। ਤੇ ਬਸ ਹੁਣ ਥੋੜੀ ਦੇਰ ਤੱਕ ਇਹਨਾਂ ਨੂੰ ਪਾਵਾਂਗੇ ਦਾਣੇ ਤੇ ਪਾਣੀ ਪਿਲਾ ਦਾਂਗੇ ਫਿਰ। ਲੋ ਜੀ, ਇੱਧਰ ਵੀ ਪੂਰੀ ਓਕੇ ਰਿਪੋਰਟ ਹੈ। ਤੇ ਹੁਣ ਚੱਲਦੇ ਹਾਂ ਆਪਣੇ ਨੀਚੇ, ਬੱਚੇ ਬੰਦ ਕਰ ਦਈਏ ਹੁਣ। ਲੋ ਬਈ ਮਿੱਤਰੋ, ਹੁਣ ਤਾਰਦੇ ਆ ਬੱਚਿਆਂ ਨੂੰ ਛਤਰੀ ਤੋਂ, ਕਰੀਏ ਖੁੱਡਿਆਂ 'ਚ ਬੰਦ। ਇੱਕੋ ਬੱਚਾ ਬੈਠਾ ਜਿਹੜਾ, ਉਹ ਹਲੇ ਤੱਕ ਆਇਆ ਨਹੀਂ, ਆ ਜਾਊਗਾ, ਉਹਨੂੰ ਵੀ ਕਰ ਦਾਂਗੇ ਬੰਦ, ਛਤਰੀ ਖੜੀ ਰਹੂਗੀ। ਤੇ ਹੁਣ ਕਰ ਦਈਏ ਬੱਚਿਆਂ ਨੂੰ ਬੰਦ। ਤੇ ਲੋ ਜੀ, ਚਾਪ ਬੱਚਾ ਵੀ ਆ ਗਿਆ, kabootar ਬੰਦ ਕਰਨ ਲੱਗੇ ਤੇ ਦੇਖ ਕੇ ਉਹ ਵੀ ਉੜ ਕੇ ਆ ਗਿਆ। ਤੇ ਹੁਣ ਕਰਦੇ ਆ ਬੰਦ। ਬਸ ਐਵੇਂ ਛਤਰੀ ਤੇ ਤਾਰ ਕੇ ਦੂਜੀ ਤੇ ਆਪਣੇ ਆਪ ਚਲੇ ਜਾਂਦੇ ਆ ਇਹ ਅੰਦਰ। ਸਾਰਿਆਂ ਨੂੰ ਤਾਰ ਕੇ ਆਪਣੇ ਆਪ ਚਲੇ ਜਾਊਂਗੇ ਅੰਦਰ ਇਹ ਸਾਰੇ। ਲੱਗ ਗਏ ਜਾਣ, ਬਸ ਆਪਣੇ ਆਪ ਜਾਈ ਜਾਊਂਗੇ। ਇੱਕ ਇੱਕ ਚਲੇ ਗਿਆ ਵਾ, ਉਹਨੂੰ ਦੇਖ ਕੇ ਸਾਰੇ ਹੀ ਚਲੇ ਜਾਊਂਗੇ। ਇੰਨਾ ਆਪਾਂ ਦੂਸਰਾ kabootar ਖੋਲ ਲਈਏ ਛਤਰੀ ਤੋਂ, ਇਹ ਚਲੇ ਜਾਊਂਗੇ। ਲੋ ਜੀ, ਚਲੇ ਗਏ ਦੋ ਤਿੰਨ ਤਾਂ। ਲੋ, ਬਾਕੀ ਵੀ ਜਾਣ ਲੱਗ ਗਏ। ਹੁਣ ਇਕੱਠੇ ਹੀ ਜਾਊਂਗੇ ਸਾਰੇ ਇੱਕ ਦੂਜੇ ਨੂੰ ਦੇਖ ਕੇ। ਲੋ ਜੀ, ਸਾਰੇ ਹੀ ਚਲੇ ਗਏ, ਸਾਰੇ ਆਪਣੇ ਬੱਚੇ ਆ ਗਏ ਘਰ। ਓਕੇ ਰਿਪੋਰਟ ਹੈ ਹੁਣ। ਲੋ ਜੀ, ਕਰਤੇ ਆ ਬੱਚੇ ਬੰਦ ਤੇ ਛਤਰੀ ਤੋਂ kabootar ਤਾਰ ਤੇ ਆਏ। ਬਸ ਹੁਣ ਛਤਰੀ, ਜਿਹੜਾ ਆਪਣਾ ਚਾਪ ਬੱਚਾ ਸੀ ਉਹ ਸਾਹਮਣੇ ਕੋਠੀ ਤੇ ਬੈਠਾ, ਉਹ ਵੀ ਆ ਗਿਆ, ਇਹ ਬੈਠਾ। ਤੇ ਸਾਰੇ ਬੱਚੇ ਆਪਣੇ ਟੋਟਲ ਆ ਗਏ ਆ।
ਹਾਂਜੀ, ਸਾਰੇ ਬੱਚੇ ਆ ਗਏ। ਬਸ ਹੁਣ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਇਹਨਾਂ ਨੂੰ ਵੀ ਪਾਣੀ ਰੱਖ ਦਾਂਗੇ ਤੇ ਹੁਣ ਚੱਲਦੇ ਆਂ ਜੀ ਨੀਚੇ। ਜੀ ਬਾਈ ਮਿੱਤਰੋ, ਤੇ ਅੱਜ ਪਿਲਾਵਾਂਗੇ ਕਬੂਤਰਾਂ ਨੂੰ ਕਾੜਾ, ਜਿਵੇਂ ਕਿ ਤੁਹਾਨੂੰ ਦੱਸਿਆ ਤਾਂ vlog 'ਚ। ਤੇ ਗਰਮ, ਜਿਹੜੇ kabootar ਸੁੰਨੇ ਜਿਹੇ ਹੋ ਕੇ ਬੈਠਦੇ ਆ, ਉਹਨਾਂ ਨੂੰ ਠੰਡ ਲੱਗੀ ਵੀ ਹੈ, ਇਹ ਨਾਲ ਹੋ ਜੂਗੇ ਸੈੱਟ। ਇੱਕ ਦੋ ਜਿਹੜਾ ਬਹਿੰਦਾ ਏ ਅੰਦਰ ਦੇ ਐਨ ਫਿੱਟ ਹੋ ਜੂਗੇ ਤੇ ਹਾਜ਼ਮਾ ਸੈੱਟ ਹੋ ਜੂਗਾ। ਤੇ ਆਪਾਂ ਲਈ ਹੈ ਬਾਈ ਇਹ ਛੇ ਚੀਜ਼ਾਂ, ਇੱਕ ਤਾਂ ਬੜੀ ਇਲਾਇਚੀ, ਛੋਟੀ ਇਲਾਇਚੀ, ਲੌਂਗ, ਕਾਲੀ ਮਿਰਚਾਂ, ਸੌਂਫ ਤੇ ਸੁੰਢ ਪਾਊਡਰ। ਆ ਪਾਣੀ ਆਪਾਂ ਨੇ ਰੱਖ ਲਿਆ ਏ। ਪਾਣੀ ਲਿਆ ਏ ਆਪਾਂ ਨੇ ਚਾਰ ਗਲਾਸ। ਜਦੋਂ ਇਹ ਦੋ ਗਲਾਸ ਰਹਿ ਜੂਗੇ, ਉਦੋਂ ਆਪਾਂ ਚੱਕ ਦਾਂਗੇ ਇਹਨਾਂ ਨੂੰ, ਪੁਣ ਕੇ ਫਿਰ ਕਬੂਤਰਾਂ ਨੂੰ ਪਾ ਦਾਂਗੇ। ਲਓ ਜੀ, ਇਹ ਸਾਰੀ ਚੀਜ਼ਾਂ ਪਾਤੀਆਂ, ਇਹਨਾਂ ਨੂੰ ਰਿੱਝਣ ਦਾਂਗੇ। ਜਦੋਂ ਦੋ ਗਲਾਸ ਰਹਿ ਗਏ ਬਾ ਉਦੋਂ ਚੱਕ ਲਾਂਗੇ, ਫਿਰ ਪਾਵਾਂਗੇ ਕਬੂਤਰਾਂ ਨੂੰ ਜਾ ਕੇ ਪਾਣੀ ਦੇ ਵਿੱਚ ਮਿਕਸ ਕਰਕੇ ਦੂਜੇ ਸਿੰਪਲ 'ਚ, ਓਕੇ ਹੋ ਜਾਊਗਾ ਕੰਮ। ਇਹਨੂੰ ਰਿੱਝਣ ਦੋ ਹਲੇ। ਮਿੱਤਰੋ, ਕਾੜਾ ਹੋ ਗਿਆ ਆਪਣਾ ਤਿਆਰ, ਫੁੱਲ ਭਰਿਆ ਵਾ ਦਾ ਦੇਖੋ, ਅੱਧ ਭਾ ਰਹਿ ਗਿਆ ਪਾਣੀ। ਤੇ ਬਸ ਹੁਣ ਇਹਨੂੰ ਛਾਣ ਕੇ ਉੱਪਰ ਲੈ ਜਾਂਗੇ। ਮੈਂ ਹੁਣ ਗੈਸ ਕਰ ਦਿੰਦੇ ਆ ਬੰਦ, ਠੰਡਾ ਹੋਣ ਦੋ ਇਹਨੂੰ। ਬਸ ਇਹਨੂੰ ਹੁਣ ਛਾਣ ਕੇ ਉੱਪਰ ਲੈ ਜਾਂਗੇ, ਫਿਰ ਦੂਸਰੇ ਪਾਣੀ ਵਿੱਚ ਮਿਕਸ ਕਰਕੇ ਆਪਣੇ ਕਬੂਤਰਾਂ ਨੂੰ ਪਿਲਾ ਦੂੰਗੇ। kabootar ਹੋ ਜੂਗੇ ਐਨ ਤੰਦਰੁਸਤ, ਫਿੱਟ। ਹਫ਼ਤੇ 'ਚ ਇੱਕ ਅੱਧੇ ਦਿਨ ਪਿਲਾ ਦੇ ਕਰੋ। ਵੈਸੇ ਤਾਂ ਹਾਲ ਜ਼ਿਆਦਾ ਠੰਡ ਹੈ ਨਹੀਂ, ਜ਼ਿਆਦਾ ਠੰਡ ਜਿਵੇਂ ਦਸੰਬਰ ਦੇ ਅੱਧ ਤੋਂ ਬਾਅਦ ਜਨਵਰੀ 'ਚ ਜਦ ਜ਼ਿਆਦਾ ਠੰਡ ਹੁੰਦੀ ਹੈ, ਧੁੰਦਾਂ ਧਾਂਦਾਂ ਪੈਂਦੀਆਂ, ਹਫ਼ਤੇ 'ਚ ਇੱਕ ਦੋ ਵਾਰ ਪਿਲਾ ਦੇਵੇ। ਜਿਵੇਂ ਹੁਣ ਹੈ, ਹੁਣ ਥੋੜ੍ਹੀ ਠੰਡ ਹੈ, ਮਹੀਨੇ 'ਚ ਦੋ ਤਿੰਨ ਵਾਰ ਪਿਲਾ ਦੇਵੇ, ਵਧੀਆ ਚੀਜ਼ ਹੈ ਪੂਰੀ ਐਨ। ਮਿੱਤਰੋ, ਹੁਣ ਰੱਖਦੇ ਆ ਇਹਨਾਂ ਨੂੰ ਕਬੂਤਰਾਂ ਨੂੰ ਦਾਣੇ, ਤੇ ਦਾਣੇ ਖਾਣ ਤੋਂ ਬਾਅਦ ਗਰਮ ਪਾਣੀ ਕਾੜਾ ਪਿਲਾਵਾਂਗੇ ਇਹਨਾਂ ਨੂੰ। ਇੰਨਾ ਇਹ ਖਾਣ ਦੋ, ਜਦ ਨੂੰ ਆਪਾਂ ਹੋਰ ਲਿਆਂਦੇ ਆ। ਤੇ ਬਾਕੀ ਕਾੜਾ ਆਪਾਂ ਲੈ ਆਏ ਤੇ ਪਾਣੀ ਲਿਆਏ ਤਾਜ਼ਾ, ਤੇ ਇਹ ਪਿਆ ਕਾੜਾ, ਬਸ ਥੋੜ੍ਹਾ ਜਿਹਾ ਪਾ ਕੇ ਪਾਣੀ ਦੇ ਹਿਸਾਬ ਨਾਲ ਉਹ ਰੱਖ ਦਾਂਗੇ। ਤੇ ਹੁਣ ਦਾਣੇ ਲੈ ਆਈਏ। ਤੇ ਲੋ ਬਈ ਮਿੱਤਰੋ, ਦਾਣੇ ਲਏ ਆ ਭਰ, ਤੇ ਹੁਣ ਚੱਲ ਕੇ ਪਾ ਦਿੰਦੇ ਆ। ਪਹਿਲਾਂ ਉਹ ਦੂਸਰੇ ਖਾ ਲੂੰਗੇ, ਫਿਰ ਪਾਵਾਂਗੇ ਇਹ। ਲੋ ਬਈ ਮਿੱਤਰੋ, ਇਹ ਖਾਣ ਦੋ ਇਹਨਾਂ ਨੂੰ ਪਹਿਲਾਂ ਦਾਣੇ, ਫਿਰ ਦੂਸਰੇ ਪਾਵਾਂਗੇ। ਇੱਦਾਂ ਪਾਣੀ ਪੂਣੀ ਭਰ ਦਈਏ ਕਬੂਤਰਾਂ ਨੂੰ। ਤੇ ਅੱਜ ਆਪਾਂ ਨੇ ਆਹ ਸਾਰੇ ਤਿੰਨ ਦੇ ਤਿੰਨ ਡਰਿੰਕਰ, ਦੋ ਉੱਪਰ ਵਾਲੇ ਤੇ ਇੱਕ ਇਹ, ਸਾਰੇ ਸਾਬਣ ਨਾਲ ਧੋ ਕੇ ਰੱਖੇ ਸੀ। ਤੇ ਐਨ ਜਿਹੜੀ ਚਿਕਨਾਈ ਸੀ ਇਹਨਾਂ 'ਚ ਸਾਰੀ ਸੈੱਟ ਹੋ ਗਈ, ਦੇਖੋ ਸਾਫ਼ ਹੋ ਗਿਆ ਐਨ। ਤੇ ਉਹ ਵੀ ਸਾਰਾ ਸਾਬਣ ਨਾਲ ਧੋ ਕੇ ਰੱਖੇ ਆ। ਤੇ ਪਾਣੀ ਪਾ ਦਈਏ ਹੁਣ ਇਹਨਾਂ ਨੂੰ, ਪਾ ਕੇ ਰੱਖ ਦਾਂਗੇ ਤੇ ਬਾਕੀ ਪਾਣੀ ਉੱਪਰ ਲੈ ਜਾਂਗੇ। ਲੋ ਬਾਈ, ਇਹਦੇ 'ਚ ਅੱਧਾ ਕੁ ਭਰ ਲਿਆ ਇਹ ਪਾਣੀ ਦਾ, ਜਿੰਨਾ ਕੁ ਪੀ ਸਕਣ kabootar. ਤੇ ਬਾਕੀ ਹੁਣ ਇਹਦੇ 'ਚ ਪਾ ਦਿੰਦੇ ਆ ਕਾੜਾ, ਜਿਹੜਾ ਆਪਾਂ ਨੇ ਤਿਆਰ ਕਰਿਆ ਏ ਹਾਜ਼ਮੇ ਵਾਸਤੇ, ਤੇ ਗਰਮ ਹੈ ਇਹ ਪੂਰਾ, ਐਨ ਓਕੇ ਹੋ ਜਾਊਗਾ ਕੰਮ।
ਲਓ ਜੀ, ਬਸ ਥੋੜਾ ਜਿਹਾ ਪਾਤੇ ਆ ਤੇ ਬਸ ਹੁਣ ਇਹਨੂੰ ਲਾ ਕੇ ਰੱਖ ਦਾਂਗੇ ਤੇ kabootar ਪੀ ਲੂੰਗੇ, ਐਨ ਤੰਦਰੁਸਤ ਰਹੂੰਗੇ। ਤੇ ਬਸ ਦਾਣੇ ਖਾ ਲੈਣ ਦੋ ਕਬੂਤਰਾਂ ਨੂੰ, ਉਸ ਤੋਂ ਬਾਅਦ ਚੱਲਦਾ ਹੀ ਆ ਆਪਾਂ ਉੱਪਰ। ਲਓ ਜੀ, ਇਹ ਬਚ ਗਿਆ, ਇਹ ਉੱਪਰ ਵਾਲੇ ਕਬੂਤਰਾਂ ਨੂੰ ਪਾ ਦਾਂਗੇ ਜਿਹੜਾ ਬਚ ਗਿਆ। ਤੇ ਬਾਕੀ ਇਹ ਪਾਤੇ ਆ, ਇਹ ਪੀ ਲੂੰਗੇ। ਤੇ ਬਸ ਦਾਣੇ ਖਾ ਲਵੇ kabootar, ਦਾਣੇ ਪਾ ਕੇ ਇਹਨਾਂ ਨੂੰ ਫਿਰ ਚੱਲਦੇ ਆਂ ਜੀ ਆਪਾਂ ਉੱਪਰ। ਤੇ ਲੋ ਜੀ, ਇਹਨਾਂ ਨੇ ਖਾ ਲਏ ਆ ਦਾਣੇ ਤੇ ਹੋਰ ਪਾ ਦਿੰਦੇ ਆ ਇਹਨਾਂ ਨੂੰ। ਇਹ ਪਈ ਹੈ ਪਲੇਟ, ਪਲੇਟ 'ਚ। ਲੋ ਜੀ, ਖਾਣ ਦੋ ਇਹਨਾਂ ਨੂੰ ਰੱਜ ਕੇ। ਲੋ ਜੀ, ਖਾਣ ਦੋ ਤੇ ਬਸ ਥੋੜੀ ਦੇਰ ਤੱਕ ਰੱਖ ਦਾਂਗੇ ਇਹਨਾਂ ਨੂੰ ਇਹ ਪਾਣੀ। ਤੇ ਓਕੇ ਰਿਪੋਰਟ ਹੈ। ਹੁਣ ਚੱਲਦੇ ਆਂ ਜੀ ਆਪਾਂ ਉੱਪਰ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰਾਂ ਨੂੰ ਪਾਤੇ ਆ ਦਾਣੇ ਤੇ kabootar ਖਾ ਰਹੇ। ਇੱਧਰ ਵੀ ਪਾਤੇ ਤੇ ਇਹਨਾਂ ਲਈ ਵੀ ਆਪਾਂ ਨੇ ਗਰਮ ਪਾਣੀ ਪਾ ਕੇ ਰੱਖ ਦਿਆ ਏ। ਜਿਹੜਾ ਬਚਿਆ ਤਾਂ ਉਹ ਆਪਾਂ ਨੇ ਸਾਰਾ ਹੀ ਇਹਦੇ ਵਿੱਚ ਪਾ ਤਿਆ। ਪਰ ਰੰਗ ਜਿਹਾ ਬਦਲ ਗਿਆ ਪਾਣੀ ਦਾ। ਤੇ ਵਧੀਆ ਚੀਜ਼ ਹੈ, ਤੁਸੀਂ ਵੀ ਵਰਤੋ। ਠੰਡਾਂ ਆ ਗਈਆਂ, ਪੂਰੀ ਸਰਦੀ ਤੁਸੀਂ ਵੀ ਵਰਤੋ, ਵਧੀਆ ਰਿਜ਼ਲਟ ਹੈ। kabootar ਇਕੱਠੇ ਹੋ ਕੇ ਨਹੀਂ ਬਹਿੰਦੇ, ਬਿਮਾਰ ਨਹੀਂ ਹੁੰਦੇ, ਹਾਜ਼ਮਾ ਸੈੱਟ ਰਹਿੰਦਾ ਹੈ ਕਬੂਤਰਾਂ ਦਾ। ਵਧੀਆ ਚੀਜ਼ ਹੈ। ਤੇ ਆਪਾਂ ਰੋੜੀ ਤੇ ਗ੍ਰਿਟ ਮਿਲਾ ਕੇ ਪਾਈ ਵੀ ਹੈ ਤੇ ਓਕੇ ਰਿਪੋਰਟ ਆ। ਬਾਕੀ ਖਾਣ ਦੋ ਇਹਨਾਂ ਨੂੰ ਦਾਣੇ, ਬਸ ਥੋੜੀ ਦੇਰ ਤੱਕ ਆਪਾਂ ਪਾਣੀ ਰੱਖ ਦਾਂਗੇ ਇਹਨਾਂ ਨੂੰ ਤੇ ਕੰਮ ਡਨ ਹੈ ਆਪਣਾ। ਨੀਚੇ ਵਾਲਿਆਂ ਨੂੰ ਪਾਣੀ ਰੱਖ ਦਈਏ, ਉਹਨਾਂ ਦੇ ਦਾਣੇ ਖਾ ਲਏ ਹੋਣੇ। ਲੋ ਬਈ ਮਿੱਤਰੋ, ਇਹਨਾਂ ਨੇ ਖਾ ਲਿਆ ਦਾਣੇ ਤੇ ਇਹਨਾਂ ਨੂੰ ਪਾਣੀ ਰੱਖ ਦਿੰਦੇ ਆ, ਪਾਣੀ ਪੀ ਲੂੰਗੇ। ਇਹ ਬਣਿਆ ਹੋਇਆ ਜਿਹੜਾ ਆਪਾਂ ਨੇ ਹੁਣ ਬਣਾਇਆ ਏ। ਤੇ ਦੇਖੋ ਜੀ ਪੀਂਦੇ, ਤੁਹਾਨੂੰ ਦਿਖਾ ਦਈਏ। ਲੋ ਜੀ, ਲੱਗ ਗਏ ਆ ਪੀਣ ਸਾਰੇ kabootar, ਐਨ ਵਧੀਆ ਸ਼ੌਂਕ ਨਾਲ ਪੀਂਦੇ ਆ। ਬਸ ਦਾਣਿਆਂ ਦੇ ਬਾਅਦ ਪਾਓ, ਰੱਜ ਕੇ ਪੀ ਲੂੰਗੇ, ਇੱਥੇ ਫਿੱਟ ਰਹੂੰਗੇ, ਹਾਜ਼ਮਾ ਹੁਜ਼ਮਾ ਸੈੱਟ ਰਹੂਗਾ। ਤੇ ਕਰਦੇ ਹਾਂ ਜੀ ਆਪਾਂ ਆਪਣੇ vlog ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ subscribe, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ ਵੀਡੀਓ 'ਚ। ਧੰਨਵਾਦ।